ਸਲਮਾਨ, ਰੋਲ ਕਰ, ਰੋਲ ਕਰ, ਰੋਲ ਕਰ। ਅੱਗੇ ਆ, ਅੱਗੇ ਚੱਲ। ਉਹ ਇੱਧਰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਬਾਰਡਰ ਦੀ ਪਹਿਲੀ ਤਸਵੀਰ। ਇਸ ਟਰੈਕਟਰ ਨੇ ਜਿਹੜਾ ਪੱਥਰ ਪੱਟ ਲਿਆਂਦਾ ਵਾ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਪੱਥਰ ਜਿਹੜਾ ਵਾ ਟੋਚਨ ਕਰਕੇ ਅੱਗੇ ਲਿਆਏ ਆ ਕਿਸਾਨ। ਤਾਂ ਪਹਿਲੀ ਤਸਵੀਰ ਤੁਹਾਨੂੰ ਦਿਖਾ ਰਹੇ ਆ। ਤਾਂ ਇਹ ਰੱਸੀ ਦੇ ਜ਼ਰੀਏ ਇਹ ਦੇਖ ਸਕਦੇ ਹੋ, ਤਾਰ ਟੋਚਨ ਪਾ ਕੇ ਪੱਥਰ ਜਿਹੜਾ ਵਾ ਖਿੱਚ ਲਿਆਏ ਨੇ ਕਿਸਾਨ। ਤਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਨ। ਬਾਈ ਜੀ, ਟੋਚਨ ਪਾ ਦੇ।
ਮੈਂ ਪੱਟ ਦੇਣੇ ਵੀਰ, ਅਸੀਂ ਸਾਰੇ ਪੱਟ ਦੇਣੇ ਆ। ਕੂਚ ਆ ਸਾਡੀ ਦਿੱਲੀ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ Barricade ਦੇ ਜ਼ਰੀਏ ਇਹ ਟਰੈਕਟਰ ਦੇ ਨਾਲ ਟੋਚਨ ਪਾ ਕੇ ਪੱਥਰ ਨੂੰ ਖਿੱਚ ਲਿਆਏ ਨੇ ਕਿਸਾਨ। ਤਾਂ ਹੁਣ ਅੱਗੇ ਵਧਣਗੇ, ਤਾਂ ਅੱਗੇ ਵਧਣਗੇ ਕਿਸਾਨ। ਤਾਂ ਬਾਈ ਹੁਣ ਟੋਚਨ ਪਾ ਕੇ ਲਿਆਏ ਨੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਆ, ਇਹ ਪਹਿਲੀ ਤਸਵੀਰ ਆ। ਤਾਂ ਪਹਿਲੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਟੋਚਨ ਪਾ ਲਿਆਂਦਾ, ਪੱਥਰ ਖਿੱਚ ਲਿਆਂਦੇ ਆ ਇਹਨਾਂ ਕਿਸਾਨਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੱਥਰ ਨੂੰ ਖਿੱਚ ਕੇ ਲਿਆ ਰਹੇ ਨੇ। ਤਾਂ ਬਾਈ ਜੀ, ਪਹਿਲਾ ਪੱਥਰ ਖਿੱਚ ਲਿਆਂਦਾ?
ਖਿੱਚ ਲਿਆਂਦਾ ਜੀ। ਫਤਿਹ, ਫਤਿਹ।
ਤਾਂ ਹੁਣ ਅਗਲੇ ਅੱਗੇ ਹੁਣ?
ਹਾਂ, ਅੱਗਾ ਵੀ ਫਤਿਹ ਹੀ ਰਹਾਂਗੇ ਜੀ।
ਅੱਥਰੂ ਗੈਸ ਦੇ ਗੋਲੇ ਪੈ ਰਹੇ ਨੇ।
ਕੋਈ ਦਿੱਕਤ ਨਹੀਂ ਜੀ, ਕੋਈ ਦਿੱਕਤ ਨਹੀਂ, ਭਾਵੇਂ ਜਾਨ ਵੀ। ਹਾਂ, ਖਿੱਚ ਲਿਆਂਦਾ ਬਾਈ।
ਵਾਹ ਬਈ ਵਾਹ। ਤੁਹਾਡਾ ਨਾ ਕਿਹੜੀ ਜਗ੍ਹਾ ਤੋਂ ਵੀਰ ਹੋਣੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂਆਤ ਕਰਤੀ, ਸ਼ੁਰੂਆਤ ਕਰਤੀ।
ਜਿੰਨੇ ਮਰਜ਼ੀ ਹੋਣ ਵੀਰੇ, ਸਾਰੇ ਖਿੱਚ ਦੇਣੇ ਨੇ। ਜਿੰਨੇ ਮਰਜ਼ੀ ਹੋਣ, ਸਾਰੇ ਖਿੱਚ ਦੇਣੇ ਨੇ।
ਠੀਕ ਹੈ, ਠੀਕ ਹੈ।
ਤਾਂ ਇਹ ਪੱਥਰ ਜਿਹੜੇ ਨੇ ਖਿੱਚ ਕੇ ਲਿਆਏ ਨੇ ਕਿਸਾਨ। ਤਾਂ ਜੋਸ਼ ਦੇ ਵਿੱਚ, ਇਹ ਜੋਸ਼ ਦੇ ਵਿੱਚ ਕਿਸਾਨ ਨਜ਼ਰ ਆ ਰਹੇ ਨੇ। ਤਾਂ ਕਹਿ ਰਹੇ ਨੇ ਕਿ ਇਹ ਪਹਿਲੀ ਜਿੱਤ ਆ। ਬਾਈ ਜੀ।
ਮੋਦੀ ਨੂੰ ਕੱਖ ਵੀ ਨਹੀਂ ਸਮਝਦੇ ਅਸੀਂ। ਮੋਦੀ ਦਾ
ਪਹਿਲਾ ਪੱਥਰ ਖਿੱਚ ਲਿਆ, ਪਹਿਲਾ ਪੱਥਰ।
ਉਹ ਸਾਰੇ ਲਿਆਉਣੇ ਆ ਅਜੇ। ਅਜੇ ਮੋਦੀ ਨੂੰ ਇੱਥੇ ਪਾ ਕੇ ਲਿਆਉਣਾ, ਇਹਦੇ ਵਿੱਚ ਪਾ ਕੇ ਮੋਦੀ ਲਿਆਉਣਾ ਅਜੇ। ਇਹਦੇ ਵਿੱਚ।
ਪਾ ਕੇ ਲਿਆਏ ਹੋ।
ਇਹਦੇ ਗਲ 'ਚ ਮੋਦੀ ਨੂੰ ਪਾ ਕੇ ਲਿਆਉਣਾ, ਫਾਹ ਦੇਣਾ ਅਜੇ।
ਚੜ੍ਹਦੀ ਕਲਾ 'ਚ ਰਿਹਾ ਤੇ
ਚੜ੍ਹਦੀ ਕਲਾ ਵਿੱਚ ਰਹੇਗਾ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ, ਜਿੱਥੇ ਕਿਸਾਨਾਂ ਵੱਲੋਂ ਟੋਚਨ ਪਾ ਕੇ ਪੱਥਰ ਖਿੱਚਿਆ ਗਿਆ ਵਾ, ਨਾਲ ਦੀ ਨਾਲ ਅਥਰੂ ਗੈਸ ਵੀ ਚੱਲ ਰਹੇ ਨੇ। ਕਹਿ ਰਹੇ ਨੇ ਕਿ ਪਰਵਾਹ ਨਹੀਂ ਹੈਗੀ, ਜਿੰਨੇ ਵੀ ਪੱਥਰ ਨੇ ਅਸੀਂ ਅੱਗੇ ਖਿੱਚ ਕੇ ਲਿਆਵਾਂਗੇ ਤੇ ਦਿੱਲੀ ਵੱਲ ਕੂਚ ਕਰਾਂਗੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰੂ।